ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਵੇਖੋ, ਆਪਾਂ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ। ਫੌਜੀ ਸਾਹਿਬ ਕਿਹੜੇ? ਤਿਮੋਵਾਲ ਵਾਲੀਏ, ਤਿਮੋ ਵਾਲੀਏ ਮਸ਼ਹੂਰ ਬੰਦੇ ਹੋ ਗਏ ਜੀ ਹੁਣ, ਕਿਉਂਕਿ ਤੁਹਾਨੂੰ ਪਤਾ ਆਪਣੇ ਕੋਲ ਫੌਜੀ ਬਹੁਤ ਆ, ਪਰ ਇਹ ਫੌਜੀ ਸਾਹਿਬ ਹੈ ਕਿ ਤਿਮੋ ਵਾਲੀਏ, ਠੀਕ ਹੈ ਜੀ। ਤੇ ਵੇਖੋ ਅੱਜ ਵੀ ਬਾਈ ਨੇ 1, 2, 3, 4, 5, 6, ਛੇਵੀਂ ਗਾਂ ਵੀ ਲੈ ਕੇ ਨਾਲ ਚੰਗੀਆਂ ਝੋਟੀਆਂ ਲੈ ਕੇ ਆਂਦੀਆਂ। ਆਰ ਹੋਰ ਫੌਜੀ ਸਾਹਿਬ ਨੇ ਪਾਏ ਮੱਝਾਂ ਨੇ। ਤੇ ਆਜੋ ਫਿਰ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ।
ਫੌਜੀ ਸਾਹਿਬ, ਹੋਰ ਸੁਣਾਓ ਬਾਈ ਜੀ?
ਬੜੀ ਕਿਰਪਾ ਦਿਆ ਜੀ, ਬੜੀ ਕਿਰਪਾ ਦਿਆ ਤੁਹਾਡੀ ਜੀ।
ਮੈਂ ਨਾ
ਪਰਮੇਸ਼ਰ ਦੀ ਕਿਰਪਾ ਬਹੁਤ ਜ਼ਿਆਦੀ ਹੈ ਜੀ, ਮਹਾਰਾਜ ਕਿਰਪਾ ਕਰੇ। ਇੱਧਰ ਆਓ।
ਆਜੋ ਆਜੋ ਆਜੋ।
ਹਾਂਜੀ, ਇੱਥੇ ਆਓ। ਹੋਰ ਜੀ?
ਹੋਰ ਸੁਣਾਓ ਜੀ?
ਬੜੀ ਕਿਰਪਾ ਦਿਆ ਬੜੀ ਜੀ। ਵੀਡੀਓ ਤੇ ਬੜੇ ਦਿਨਾਂ ਦੀ ਪਾਉਣ ਨੂੰ ਕਰਦੇ ਹਾਂ ਜੀ, ਏਦਾਂ ਹੀ ਮਾਲ ਫਿਰ ਵਿੱਚੋਂ ਬੰਦੇ ਪ੍ਰੇਮ ਪਿਆਰ ਵਾਲੇ ਲੈ ਜਾਂਦੇ ਰਹੇ।
ਹਾਂਜੀ, ਚਲੋ ਐ ਨਾ ਫੌਜੀ ਸਾਹਿਬ, ਹੁਣ ਮੇਰੇ ਪਤਾ ਹੁਣ ਤੁਸੀਂ ਨਿਗਾਹ ਤੇ ਆ ਗਏ ਆ, ਅੱਡਾ ਬਣ ਗਿਆ ਹੁਣ, ਪਤਾ ਵੀ ਠੀਕ ਹੈ ਵੀ ਉੱਥੇ ਵੀ ਅੱਡਾ ਬਣ ਗਿਆ।
ਹਾਂਜੀ ਹਾਂਜੀ, ਨਹੀਂ ਨਹੀਂ, ਪਾਇਆ ਕਰਾਂਗੇ ਵੀਡੀਓ ਤੇ ਹਰ ਪਾਇਆ ਕਰਾਂਗੇ, ਮਤਲਬ ਜੇ ਚੌਥੇ ਤੋਂ ਪਾਇਆ ਕਰਾਂਗੇ। ਮਾਲ ਆਉਂਦਾ ਵਾ, ਆਉਂਦਾ ਮਾਲ ਥੋੜਾ ਘੱਟ ਮਿਲਦਾ ਵਾ, ਮਾਲ ਮਤਲਬ ਸੂਆ ਘੱਟ ਉਹਦਾ ਕਰਕੇ ਮਾਲ ਘੱਟ ਮਿਲਦਾ ਵਾ।
ਆਂਦਾ ਘੱਟ ਘੱਟ ਮਿਲਦਾ।
ਉਹ ਸੱਜਣ ਮਿੱਤਰ ਆ ਜਾਂਦੇ, ਬਦੋ ਬਦੀ ਲੈ ਜਾਂਦੇ।
ਹਾਂਜੀ ਹਾਂਜੀ, ਲੈ ਲੈ ਜਾਂਦੇ।
ਫਿਰ ਜਦੋਂ ਵਿੱਚੋਂ ਮਾਲ ਫਿਰ ਇੱਕ ਦੋ ਮਹਿ ਰਹਿ ਜਾਂਦੀ, ਇੱਕ ਦੋ ਦੀ ਫਿਰ ਕੀ ਪਾਈਏ ਭਲਾ।
ਬਸ ਉਹ ਐਂ ਐਂ ਹੁੰਦਾ ਫੌਜੀ ਸਾਹਿਬ, ਐਂ।
ਚਲੋ ਤਿੰਨ ਚਾਰ ਡੰਗਰ ਹੋਣ ਚੰਗੇ ਲੱਗਦੇ ਆ। ਚਲੋ ਕੋਈ ਗਾਹਕ ਵੀਰ ਭਰਾ ਇੱਕ ਨਹੀਂ ਪਸੰਦ ਆਊ, ਦੂਜੀ ਆਊ, ਤੀਜੀ ਆਊ, ਇੱਕ ਦਾ ਕੀ ਪਾਉਣਾ। ਤਦ ਕਰਕੇ ਥੋੜਾ ਲੇਟ ਹੋ ਗਈ ਵੀਡੀਓ। ਸਗੋਂ ਬੜੇ।
ਮੈਨੂੰ ਪਰਸੋਂ ਜੰਮੂ ਤੋਂ ਫੋਨ ਆਇਆ, ਕਹਿੰਦੇ ਫੌਜੀ ਸਾਹਿਬ ਕਿੱਧਰ ਗਏ? ਮੈਂ ਕਿਹਾ ਜਾਣ ਆਉਣ ਵਾਲੀ ਆ ਬਸ। ਮੈਂ ਕਿਹਾ ਚਲ ਹੋਰ ਵਧੀਆ ਕੰਮ ਚੱਲਦਾ।
ਹਾਂਜੀ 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 ਹਾਂਜੀ, ਬੜੇ ਉਹ ਵੀਰ ਭਰਾ ਬੜੇ ਮਤਲਬ ਫੋਨ ਲਾਉਣ ਦੇ ਆਂਦੇ ਆ, ਵੀਡੀਓ ਨਹੀਂ ਹੋਈ ਸਭ ਭਾਈ। ਮੈਂ ਕਿਹਾ ਪਾਵਾਂਗੇ ਵੀਡੀਓ, ਮਾਲ ਨਹੀਂ ਆਇਆ, ਮਾਲ ਇਹਦਾ ਵਿਕ ਗਿਆ ਵਿੱਚੋਂ।
ਮਾਲ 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 ਠੀਕ ਹੈ ਭਾਈ।
ਜਦੋਂ ਵਿਕ ਜਾਂਦਾ ਮਾਲ ਫਿਰ ਤੁਹਾਨੂੰ ਪਤਾ ਵੀ ਹੁਣ ਝੋਨੇ ਦਾ ਕੰਮ ਉਧਰ ਸੀਜ਼ਨ ਵੀ ਚੱਲ ਗਿਆ ਜੀ ਬੜਾ।
ਹੁਣ ਨਾਲੇ ਝੋਨੇ ਕਰ ਫੌਜੀ ਸਾਹਿਬ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਝੋਨੇ ਦਾ ਸੀਜ਼ਨ ਵੀ ਆ ਗਿਆ। ਹਾਂਜੀ, ਇਸ ਕਰਕੇ ਮਤਲਬ ਥੋੜਾ ਜਿਹਾ ਟਾਈਮ ਲੱਗ ਗਿਆ, ਵੀਡੀਓ ਪਾਇਆ ਕਰਾਂਗੇ।
ਅੱਜ ਫੌਜੀ ਸਾਹਿਬ ਗਾਂ ਵੀ ਲਿਆਂਦੀ ਫਿਰ?
ਹਾਂਜੀ ਹਾਂਜੀ, ਗਾਂ ਵੀ ਲੈਂਦੀ ਜੀ।
ਮੈਂ ਕਰੋਗੇ ਸ਼ੁਰੂ ਕੰਮ ਹੀ ਨਾਲ?
ਹਾਂਜੀ ਹਾਂਜੀ ਹਾਂਜੀ, ਗਾਈਆਂ ਵੀ ਕਰਾਂਗੇ, ਇੱਕ ਦੀ ਗਾਂ ਵੀ ਪਾਇਆ ਕਰਾਂਗੇ।
ਨਹੀਂ ਜ਼ਰੂਰੀ ਆ, ਜ਼ਰੂਰੀ।
ਨੀਲੀ ਦੀਆਂ ਦੋ ਆ ਗਈਆਂ ਅੱਖਾਂ ਜੀ। ਹਾਂਜੀ ਹਾਂਜੀ, ਇੱਕ ਆਉਂਦੀ, ਇੱਕ ਉਹ ਨੀਲੀ ਦੀ ਪਰਸੋਂ ਚੌਥ ਬੰਦੇ ਲੈ ਗਏ, ਕੱਲ ਫਿਰ ਦੋ ਹੀ ਮਿਲ ਗਈਆਂ ਸਾਨੂੰ, ਉਹ ਦੋ ਲੈਂਦੀਆਂ, ਦੋਵੇਂ ਮਿਲ ਗਈਆਂ, ਉਹ ਸੂਈਆਂ ਫਿਰ।
ਮੈਂ ਫੌਜੀ ਸਾਹਿਬ, ਮੈਂ ਕਿਹਾ ਤੁਸੀਂ ਬਰੀਡਰ ਬਣੋਗੇ ਲੱਗਦਾ ਨੀਲੀ ਚੰਗੀ ਝੋਟੀ ਬਹੁਤ ਜ਼ਿਆਦਾ ਚੰਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਵੇਖੋ ਝੋਟੀ, ਜ਼ਿਆਦਾ ਚੰਗੀ ਇੱਕ ਜੀ। ਹਾਂਜੀ ਹਾਂਜੀ, ਚਲੋ ਮਹਾਰਾਜ ਦੇਵੇ ਮਾਲ ਫੇਰ ਹੀ ਮਿਲਦਾ ਜੀ ਪਰਮੇਸ਼ਰ ਤੇ ਉਹਨਾਂ ਦਾ।
ਬਾਜੀ ਬਸ ਬਸ, ਬਾਕੀ ਪੈਸੇ ਲੱਗ ਜਾਂਦਾ,
ਬਾਕੀ ਪੈਸਾ ਤੇ ਲਾਉਣਾ ਪਊ ਜੀ, ਚੰਗੇ ਦਾ ਲਾਉਣਾ ਪੈਂਦਾ, ਜਿੰਨਾ ਮਾੜਾ ਲੈਣਾ ਉਹ ਪੈਸੇ ਮਾਲ ਹੌਲਾ ਉਹਨਾਂ ਆ ਜਾਣਾ।
ਲਾਣਾ ਪੈਂਦਾ ਬਸ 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 ਬਸ, ਇਹ ਤਾਂ ਹੈਗਾ, ਇਹ ਤਾਂ ਹੈਗਾ।
ਹਾਂਜੀ, ਬਾਕੀ ਸਿਆਣਿਆਂ ਨੇ ਕਿਹਾ ਮਹਿੰਗੇ ਨੂੰ ਇੱਕ ਵਾਰ, ਸਸਤੇ ਨੂੰ ਵਾਰ-ਵਾਰ, ਮਾਲ ਚੰਗੇ ਦਾ ਫਾਇਦਾ।
ਵਾਰ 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 ਚੰਗੇ ਦਾ ਫਾਇਦਾ,
ਮੈਂ ਤੇ ਉਹ ਨਾ ਜਿਹੜਾ ਵੀਰ ਭਰਾ ਵੀ ਲੈਂਦਾ, ਫਰਕ 10-20 ਹਜ਼ਾਰ ਦਾ ਪੈਂਦਾ, ਮਾਲ ਚੰਗਾ ਲਊ।
ਚੰਗਾ ਚੰਗਾ,
ਚੰਗਾ ਮਾਲ ਜਿਹੜਾ ਸੂਏ 'ਚ ਪੈਸੇ ਪੂਰੇ ਕਰਕੇ ਫ੍ਰੀ ਹੋ ਜਾਂਦਾ।
ਬਿਲਕੁਲ ਜੀ।
ਜਿਹੜਾ ਮਾੜਾ ਮਾਲ ਹੈ ਉਹਦਾ ਤੁਹਾਨੂੰ ਪਤਾ ਵੀ ਉਹ ਉਹਨੇ ਉਹਨਾਂ ਕੀ ਦੇਣਾ ਜੀ।
ਉਹਦਾ ਫਰਕ ਫੌਜੀ ਸਾਹਿਬ ਹੈਗਾ ਹੀ ਆ ਉਹਨਾਂ ਕੀ।
ਹਾਂਜੀ, ਇਹ ਗੱਲ ਆ, ਪਰਮੇਸ਼ਰ ਕਿਰਪਾ ਕਰੇ।
ਅੱਜ ਫੌਜੀ ਸਾਹਿਬ ਝੋਟੇ ਫਿਰ ਹਾਰ ਗੁਰ ਬਾਤ ਆਪ ਹੀ ਬਣ ਗਈ ਫੌਜੀ ਸਾਹਿਬ।
ਹਾਂਜੀ ਹਾਂਜੀ ਹਾਂਜੀ, ਪਿੱਛੇ ਹੋ ਬੱਚਾ, ਪਿੱਛੇ ਬੱਚਾ ਜਾ।
ਹੈ ਜੀ।
ਹਾਂਜੀ,
ਅੱਜ ਕਿਹੜੇ ਇਲਾਕੇ ਮਾਲ ਫੌਜੀ ਸਾਹਿਬ?
ਆਹ ਹਰਿਆਣੇ ਦੀਆਂ ਜੀ, ਇੱਕ ਨੰਬਰ, ਇਹ ਵੀ ਹਰਿਆਣੇ ਦੀ ਆ ਜੀ।
ਅੱਛਾ, ਅੱਛਾ ਵੀ ਹਰਿਆਣੇ ਝੋਟੀ ਆ।
ਹਾਂਜੀ ਹਾਂਜੀ, ਇਹ ਤਿੰਨ ਆਈਆਂ, ਚਾਰ ਗਾਂ ਹਰਿਆਣੇ ਚੋਂ ਤੇ ਇੱਕ ਵੇਚੀ ਆ ਜੀ।
ਲੈ ਸ਼ੰਭੂ ਖਾ ਕਰਨ ਦੀ ਮੈਂ ਵੇਖ ਕਿੱਡੀ ਲੰਮੀ ਤੇ ਭਾਰੀ ਮੱਝ।
ਹਾਂਜੀ ਹਾਂਜੀ ਹਾਂਜੀ, ਬਹੁਤ ਮੈਂ ਮਾਰਾ ਦੁੱਧ ਕੱਢਦੀ ਆ ਜੀ, ਦਿਨ ਮੈਂ ਲੈਂਦੀ ਆ ਤੇ ਬਹੁਤ ਮੈਂ ਦੁੱਧ ਕੱਢਦੀ।
ਹਾਂਜੀ,
ਵੇਖੋ ਕਿੱਡੀਆਂ ਕਿੱਡੀਆਂ ਨਾੜਾਂ, 19 ਕਿਲੋ ਮੈਂ ਨੇ ਦੁੱਧ ਕੱਢਿਆ, 19 ਕਿਲੋ ਦੁੱਧ ਕੱਢਿਆ।
ਬੱਲੇ ਬੱਲੇ ਬੱਲੇ, ਅੱਛਾ
16 ਦੀ ਹੁਣ ਅਸੀਂ ਵੀ ਗਰੰਟੀ ਦਿਆਂਗੇ।
ਫੁੱਲ
16 ਕੰਡੇ ਤੇ ਮੈਂ ਚੜੂ ਨਾ ਚੜੂ ਤੇ ਕਿਰਾਇਆ ਭਾੜਾ ਮੇਰਾ, ਉਹ ਬੰਦਾ ਇੱਥੇ ਲੈ ਆਵੇ, ਸੇਵਾ ਕਰੇ, ਸੇਵਾ ਕਰੇ।
ਸੇਵਾ।
ਇੰਨੀ ਗਰਮੀ ਪੈਂਦੀ ਆ, ਜੇ 8 ਕਿਲੋ ਡੰਗ ਦਾ ਮੈਂ ਦੁੱਧ ਨਾ ਦੇਊ, ਦੋਵਾਂ ਬੰਨੇ ਦਾ ਕਿਰਾਇਆ ਮੇਰਾ।
ਠੀਕ ਹੈ ਜੀ, ਰਕਮ ਉਹਨਾਂ ਦੀ ਦੇਊਗਾ, ਦੋਵਾਂ ਬੰਦੇ ਦਾ ਕਿਰਾਇਆ ਆਪਣਾ।
ਵੇਖ ਲਓ ਫੌਜੀ ਸਾਹਿਬ ਇਹਨਾਂ ਦਾ।
ਦੁੱਧ ਕੱਢਿਆ ਜੀ ਇਹਨੇ, ਇਹ ਵੀ ਦਿਨ ਹੁਣ ਥੋੜ੍ਹੇ ਜਿਹੇ ਲੈਂਦੀ ਆ।
ਖੋਲੋ ਬਾਈ, ਖੋਲੋ ਕਰੋ। ਪਰ ਮੈਂ ਬੈਠਾ ਇੱਥੋਂ ਮੈਂ ਪੂਰੀ ਮੇਰੇ ਨਾਲ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਬਹੁਤ ਮੈਂ ਇੱਕ ਸਿੰਗਲ ਹੱਡੀ ਆਈ ਆ।
ਹਾਂ, ਵੱਡੀ ਮੈਚ ਆ ਤੇ ਸੋਹਣੀ ਝੋਟੀ।
ਹਾਂਜੀ, ਵੇਖੋ ਭਾਈਜਾਨ, ਇਹ ਸਰਸੇ ਦੀ ਹੈ ਜੀ।
ਹਰਿਆਣੇ ਕਿਹੜੀ ਜਗ੍ਹਾ ਫੌਜੀ ਸਾਹਿਬ? ਸਰਸੇ ਦੀ।
ਹਾਂਜੀ, ਸਿੰਘ ਵੀ ਵੇਖੋ, ਇੱਕ ਕਲਿੱਪ ਲੱਗੇ ਉਂਗਲ ਲਗਾਈਏ ਸਿੰਘ ਦੇ ਵਿੱਚ, ਮੈਂ ਜਵਾਨੀ ਲੰਘਦੀ ਆ।
ਚਲੋ ਤੋਰੋ ਕਰਾਂ ਜੀ। ਨਹੀਂ ਠੀਕ ਹੈ ਫੌਜੀ, ਕੋਈ ਸ਼ੱਕ ਨਹੀਂ, ਝੋਟੀ ਬਹੁਤ ਸੋਹਣੀ ਆ, ਜੈਡ ਬਲੈਕ ਹੈ ਝੋਟੀ।
ਹਾਂਜੀ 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 ਹਾਂਜੀ, ਬਹੁਤ ਬਿਲਕੁਲ ਜੈਡ ਬਲੈਕ।
ਤੇ ਰੱਖ ਸ਼ੰਭੂ ਥੱਲੇ ਕੈਮਰਾ।
ਇਹੋ ਹੀ ਆ ਵੀ ਉਹ ਵੀਡੀਓ ਡੰਗਰ ਪੂਰੇ ਨਹੀਂ ਹੁੰਦੇ, ਮੈਂ ਕਿਹਾ ਚਲੋ ਪਾ ਦਿੰਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ,
ਉਹਦਾ ਜੋ 8-10 ਦਿਨ ਝੋਟੀ ਕੱਢਦੀ ਆ, 10 ਦਿਨ ਬਾਹਰ ਪੈਂਦੀ।
ਕੋਈ ਚੱਕਰ ਨਹੀਂ ਫੌਜੀ ਸਾਹਿਬ।
ਹਾਂਜੀ, ਤੇ ਉਹ ਇਹਦੇ ਕੋਲ ਤੁਰਿਆ ਨਹੀਂ ਜਾਣਾ, ਲੇਵਾ ਲੱਗ 19 ਲੀਟਰ ਮੈਂ ਨੇ ਦੁੱਧ ਕੱਢਿਆ।
ਵਾਹ, 19 ਲੀਟਰ ਬਾਹਰ ਦੁੱਧ ਹੁੰਦਾ, ਪਰ ਮੈਂ ਵੀ ਨਸਲਾ ਪੂਰੀ ਮੈਂ।
ਹਾਂਜੀ ਹਾਂਜੀ, ਬਹੁਤ ਦੁੱਧ ਕੱਢਦੀ, ਨਸਲ ਵਾਲੀ ਆ, ਪਿਓਰ ਮੋਹਰਾ ਜੀ।
ਸ਼ੰਭੂ ਇੱਥੇ ਇੱਥੇ ਖੜਾ ਬਾਈ, ਮਨ ਵੀਰੇ ਇੱਥੇ ਖੜਾ, ਇੱਧਰ ਆ ਸ਼ੰਭੂ, ਵਿਖਾ ਲਿਆ ਵਾਲੋ ਕਰਾ ਵੇਖੋ।
ਹਾਂਜੀ, ਇੱਥੇ ਖੜਾ ਵਿਖਾਓ ਜੀ, ਥੋੜੀ ਜਿਹੀ ਅੱਗੇ ਕਰ, ਥੋੜੀ ਅੱਗੇ, ਰੋਕ ਰੋਕ ਰੋਕ,
ਹਾਂ, ਬਾਹਰ ਰੋਕ ਰੋਕ। ਚਲੋ ਤੋਰੋ ਹੁਣ ਕਰਾਂ ਦੀ।
ਬਸ ਚੱਲ ਬਈ ਚੱਲ, ਲੈ ਚੱਲ ਸਿੱਧੀ ਹੁਣ।
ਪੂਰੀ ਲੰਮੀ ਵੇਲ ਵਾਲੀ ਮਾਂ ਝੋਟੀ ਆ।
ਹਾਂਜੀ, ਪੂਰੀ ਕੱਦ ਵੇਲ ਵਾਲੀ ਵੇਖੋ, ਆਪਣੇ ਸਿਰ ਦੀ ਆ।
ਹਾਂ, ਅਜੇ ਬੰਨਾ ਝੋਟੀ 10 ਦਿਨ ਲੈ ਜੂ ਘਟੋ।
ਹਾਂਜੀ, ਜਾਣਦੇ ਵੇਖੋ, ਐ ਸੰਭਾ ਥਣ ਲੱਗਾ, ਉਹ ਧਾਰ ਵੀ ਐਡੀ ਐਡੀ ਮੋਟੀ ਜੀ।
ਤੁੰਬਾ ਵਾਹ, ਬੱਲੇ ਬੱਲੇ, ਬਸ ਠੀਕ ਆ।
ਹਾਂਜੀ, ਬਹੁਤ ਧਾਰ ਮੋਟੀ ਹੈ। ਹਾਂਜੀ, ਚਵਾਈ ਇੱਕ ਨੰਬਰ, ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਜੀ, ਵੇਖੋ
ਹੁਣ ਵੀ ਕਿਸੇ ਵੀਰ ਭਰਾ ਨੇ ਜੇ ਏਦਾਂ ਵੀ ਲਈ ਨਾ, ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ।
ਠੀਕ ਹੈ। ਹਾਂਜੀ, ਫੁੱਲ ਗਰੰਟੀ, ਫੁੱਲ।
ਹਾਂਜੀ, ਕੋਈ ਪੂਰ ਛਿੱਟਾ ਮਾਰੂਗਾ ਤਾਂ ਵੀ ਮੈਂ ਆਪਣੀ।
ਹਾਂ
ਹਾਂਜੀ, ਇਸ ਤਰ੍ਹਾਂ ਦੀ ਕਰਮ ਵਾਲੀ। ਇੱਧਰ ਆ ਜਾ,
ਹਾਂਜੀ ਫੌਜੀ ਸਾਹਿਬ, ਮੇਰਾ
ਦੇ ਦੋ ਜਿੰਨੇ ਦੀ ਸੰਦੀਪ ਸਿੰਘ ਝੋਟੀ ਆ, ਕੋਈ ਗੱਲ ਨਹੀਂ ਕਿ ਮਹਾਰਾਜ ਕਿਰਪਾ ਕਰੇ।
ਮੇਰਾ ਕਹਿਣਾ ਫਿਰ ਕੋਈ ਦਿੰਦਾ ਹੀ ਕੋਈ ਨਹੀਂ। ਆ ਜਾਓ ਫਿਰ ਬਾਈ, ਬਾਈ ਚੱਕ ਦੇ ਮਾੜਾ ਜਿਹਾ।
ਹਾਂਜੀ, ਇਹ ਵੀ ਆਪਾਂ ਤਾਂ ਡੇਢ ਡੇਢ ਨੂੰ ਵੇਚਦੇ ਰਹੇ ਹਾਂ, ਉਹਦਾ ਆਪਾਂ ਡੇਢ ਡੇਢ ਨੂੰ ਵੇਚਦੇ ਨੇ ਇਹੋ ਜਿਹੀਆਂ ਝੋਟੀਆਂ ਦੀ ਕੋਈ ਗੱਲ ਨਹੀਂ, ਆਪਾਂ ਨੂੰ ਰੱਬ ਨੇ ਭਾਣਾ ਦਿੱਤੀ, ਭਾਣਾ ਆਪਾਂ ਦੇ ਦੇਣੀ ਹੈ।
ਜਾਣ ਦੀ ਆਪਾਂ
ਹਾਂਜੀ, ਇੱਕ ਤੀਹ ਦੀ ਦੇ ਦਈਏ ਜੀ। ਝੋਟੀ ਬਹੁਤ ਜ਼ਿਆਦਾ ਚੰਗੀ ਆ।
ਨਹੀਂ ਰੇਟ ਵੀ ਵੈਸੇ ਸਹੀ ਕੀਤਾ।
ਚਲੋ ਰੇਟ ਹਾਂਜੀ, ਪਰ ਮਾਲ ਮਿਲਦਾ ਨਹੀਂ ਚੰਗਾ ਮਾਲ, ਉਤਰਾ 19 ਕਿਲੋ ਵਾਲੀ ਮੈਂ ਆ, ਪਰ ਆਪਾਂ 16 ਕਿਲੋ ਦੀ ਗਰੰਟੀ ਦਿਆਂਗੇ।
ਜੇ 19 16 ਕਿਲੋ ਦੁੱਧ ਵੀ ਤਾਂ ਵੀ ਠੀਕ ਆ।
ਇਹ 16 ਕੰਡੇ ਤੇ ਚੜੂਗੇ ਨਾ ਚੜੂ, ਕੋਈ ਸੇਵਾ ਕਰੇ ਨਾ 16 ਕੰਡੇ ਤੇ ਚੜੂਗੀ ਤਾਂ ਮੈਂ ਇੱਥੇ ਲੈ।
ਕਿੰਨੀ ਛੱਡ ਦਈਏ
ਹਾਂਜੀ, ਚਲੋ ਹੋਰ ਪੰਜ ਘੱਟ ਕਰ ਲੈਂਦੇ, ਸਵਾ ਦੀ ਦੇ ਦੇਣੇ।
ਉਹਦੇ ਛੱਡ ਦੇ ਆਪੀ ਜਾਨ ਦੇ ਜਾਨ।
ਹਾਂਜੀ, ਹਾਂ, ਸਵਾ ਦੀ ਦੇ ਦਾਂਗੇ ਝੋਟੀ, ਕੋਈ ਗੱਲ ਨਹੀਂ। ਬਾਕੀ ਆਏ ਗਏ ਦਾ ਮਾਨ ਤਾਨ ਹੋਰ ਕਰਾਂਗੇ, ਕੋਈ ਗੱਲ ਨਹੀਂ।
ਲਓ ਹੁਣੇ ਕਰ ਦਈਏ, ਜਾਨ ਦੋ ਇੱਕ ਵੀ ਦੀ ਜਾਨ ਦੀਏ,
ਹਾਂ, ਹੁਣੇ ਕਰ ਦੋ, ਕੋਈ ਗੱਲ ਨਹੀਂ। ਤੇਰਾ ਭਲਾ ਹੋ ਗਿਆ ਤੇਰਾ,
ਜਾਨ ਦੀਏ। ਆ ਜਾਓ, ਜਾਨ ਦੋ ਕਰ ਆ ਫੌਜ।
ਚਲ ਜਾਣ ਦਾ ਕੋਈ ਗੱਲ ਨਹੀਂ, ਚਲੋ ਜਾਣ ਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੁਸ਼ ਮਹਾਰਾਜ ਕਰੇ ਵੇ ਜੀ।
ਅੱਜ ਫੌਜ ਪੂਰੇ ਖੁਸ਼ ਲੱਗਦੇ ਅੱਜ। ਫੌਜ ਇਹ ਵੀ ਕੱਪੜੀ ਆ।
ਇਹ ਵੀ ਗੱਬਣ ਜੀ ਵੀ ਹਰਿਆਣੇ ਦੀ ਆ ਜੀ, ਇਹ ਵੀ ਹਰਿਆਣੇ ਦੀ ਆ।
ਲਓ ਜੀ, ਇਹ ਵੀ ਹਰਿਆਣੇ ਝੋਟੀ ਆ।
ਤਿੰਨ ਚਾਰ ਆਈਆਂ ਸੀ ਤਾਂ ਤਿੰਨ ਰਹਿ ਗਈਆਂ, ਦੋ ਇੱਕ ਇੱਧਰ ਵੇਖੀ ਆ।
ਸ਼ੰਭੂ ਤੁਹਾਡੀ ਇੱਕ ਨਾ ਮਾੜਾ ਝੋਟੀ ਦਾ ਥੱਲੇ ਰੰਗ ਹੈ ਕਾਲਾ ਸ਼ਾਹ,
ਹਾਂ, ਵੇਖੋ ਬਿਲਕੁਲ ਇਹ ਵੀ ਜੈਡ ਬਲੈਕ, ਬਹੁਤ ਫਰਕ, ਸਿਰ ਤੋਂ ਲੈ ਕੇ ਪੈਰਾਂ ਤੱਕ ਝੋਟੀ ਐ ਬਿਲਕੁਲ ਚੰਗੀ ਆ ਜੀ।
ਜਿਵੇਂ ਸਵਾਹ ਮਲੀ ਹੋਵੇ ਨਾ। ਨਸਲ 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 ਸ਼ੰਭੂ ਦਾ ਥੱਲੇ ਰੱਖ ਬਣਾ ਆ ਵੇਖੋ ਥਣ ਬੱਲੇ।
ਥਣ ਵੇਖੋ ਗਿੱਠਾਂ ਦੀ ਵਿਰਲ ਤੇ ਆ। ਇੱਧਰ ਆ ਪਾਸੇ ਲਿਆ ਕੇ ਸਾਈਡ ਤੇ। ਹਾਂ ਹਾਂ, ਥਣ ਗੁੱਲਾ ਵੇਖੋ ਜੇ ਦਿਨ ਚਲੋ ਹਫਤਾ ਕੱਢਦੀ ਆ ਝੋਟੀ,
ਮੱਝ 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 ਫੌਜਦਾ ਮੱਝ ਆ ਝੋਟੀ, ਮੱਝ ਆ ਨਾ ਝੋਟੀ।
ਹਫਤਾ ਦਊਗੀ।
ਪਰ ਮੈਂ ਇਹ ਵੀ ਰਿਕਾਰਡ ਬਣਾਉਂਗੀ ਹਨਾ ਫੌਜਦਾ।
ਹਾਂਜੀ ਹਾਂਜੀ, ਰਿਕਾਰਡ ਵਾਲੀ 16 ਲੀਟਰ, ਇਹ ਵੀ 16 ਲੀਟਰ ਦੁੱਧ ਕੱਢੂਗੀ।
ਹਾਂ, ਤੇ ਖੋਲ ਮੇਰਾ ਵੀ ਇਹ ਵੀ ਖੋਲ ਕਰਾ ਦੇ।
ਚਲਾ ਇਹਨੂੰ ਧੀਰੇ ਧੀਰੇ ਚਲਾਉਣੀ।
ਪਰ ਫੌਜਦਾ ਗੱਲ ਆ, ਸੋ ਤੁਹਾਡੀ ਜਾਏਗੀ ਝੋਟੀ ਸੋਹਣੀ ਵਾਰਦਾ ਇਹਦੀ।
ਹਾਂਜੀ ਹਾਂਜੀ, ਨੇ ਡੰਗਰ ਚੰਗੇ ਦਾ ਵੇਖੋ ਜੀ, ਡੰਗਰ ਭਾਵੇਂ ਹੀ ਕੋਈ ਦਿਨ ਲੈ ਕੇ ਪਾਈਏ, ਡੰਗਰਾਂ ਨੇ ਵੀ ਚੰਗਾ ਪਾਈਏ।
ਹਾਂਜੀ ਹਾਂ,
ਟਰੈਕਟਰ ਵੀ ਚੰਗਾ ਲੈਂਦੇ, ਜਿਹੜਾ ਇੱਥੇ ਵਿਕਦਾ ਸਾਡਾ ਉਹ ਵੀ ਚੰਗਾ ਹੀ ਵਿਕਦਾ ਜੀ।
ਬਸ ਠੀਕ ਆ, ਤੋਰੋ ਕਰਾ ਦੇ।
ਸਾਡਾ ਸ਼ੁਰੂ ਤੋਂ ਡੰਗਰ ਜਿਹੜਾ ਨਾ ਜੀ, ਸ਼ੁਰੂ ਤੋਂ ਡੰਗਰ ਹੀ ਚੰਗਾ ਲੈਣ ਕੀਤੀ ਆ, ਚੰਗਾ ਵਿਕਦਾ।
ਵਾਹ ਜੀ ਵਾਹ ਵਾਹ ਵਾਹ, ਬਸ ਠੀਕ ਆ।
ਵੇਖੋ,
ਚੰਗੇ ਡੰਗਰ ਦਾ ਫਾਇਦਾ ਹੈ।
ਪਰ ਮੈਂ ਵੀ ਪੂਰੀ ਬੇਰ ਵਾਲੀ ਵੱਡੀ ਵੱਡੀ ਪਲੀ ਪੂਰੀ ਪੂਰੀ ਪਲੀ ਹੋ ਜਾ, ਪੂਰੀ ਪਲੀ ਆ।
ਪੂਰੀ ਮੈਂ ਵੇਖੋ ਪਲੀ ਜੁੜੀ ਹੈ, ਚਾਰੂ ਬੜੀ ਹੈ ਜੀ, ਬਹੁਤ ਚਾਰੂ ਆ। ਸਿੱਧੀ ਚੱਲਦਾ ਤੇ ਲੰਮੀ ਆ ਜਾ।
ਮੈਂ ਕਿਹਾ ਜੋ ਜੋ ਖਾਦਾ, ਜੋ ਜੋ ਖਾਦਾ।
ਵੇਖੋ ਗਿੱਠਾਂ ਦੇ ਥਾਣਿਆ, ਅਜੇ ਮੈਂ ਦਿਨ ਲੈਂਦੀ ਆ ਥੋੜੇ ਜਿਹੇ।
ਹਾਂ, ਮੈਂ ਸਿਰ ਕਿੱਡਾ ਲਾ।
ਹਾਂਜੀ ਹਾਂਜੀ,
ਹਾਂ, ਹੁਣ ਸ਼ੰਭੂ ਘੁਮਾ ਪਿੱਛੇ ਇੱਥੇ ਖੜੇ ਮੇਰਾ ਵੀਰ।
ਵਿਖਾਓ ਉਹ ਕਿਹੜੇ ਕਿਹੜੇ ਪੈਰ ਵੇਖੋ, ਦੁੱਧ ਵਾਲੇ ਅਗਲੇ ਪਾਸੇ ਆਉਂਦੇ ਆ।
ਹਾਂ ਵੇਖ, ਤੇ ਹਜੇ ਮੈਂ
ਨਾੜਾਂ ਬਹੁਤ ਮੈਂ ਦੀਆਂ ਨਾੜਾਂ ਮੰਡਾਂ ਬੜੀਆਂ ਵਾ। ਦਿਨ ਜਿਹੜੇ ਆ, ਚਲੋ ਹਫ਼ਤਾ 10 ਦਿਨ ਝੋਟੀ ਨੇ ਲੈ ਜਾਣੇ।
ਲੈ ਜੂ, ਲੈ ਜੂ, ਪਰ ਮੈਂ ਲੈ ਜੂ।
ਵੇਖੋ ਕਿਹੜੇ ਕਿਹੜੇ ਪੈਰ ਵੇਖੋ, ਦੁੱਧ ਆਈ ਆ, ਦੁੱਧ ਤਦੇ ਮੈਂ ਨੇ ਕੱਢਣਾ ਜੀ, ਕਰਤੂਤ ਹੋਈ ਫੇਰ ਕੋਈ।
ਬਹੁਤ ਚੰਗੀ ਝੋਟੀ ਆ। ਸਿਫਤਾਂ ਚੰਗੀਆਂ ਨਹੀਂ ਹੁੰਦੀਆਂ ਨਾ ਬੱਚਾ, ਸਿਫਤ ਚੰਗੀ ਦੀ ਹੋਣੀ ਭਾਈ, ਜਿਹੜੀ ਚੰਗੀ ਝੋਟੀ ਉਹਦੀ ਸਿਫਤ ਹੋਣੀ ਆ।
ਹਾਂਜੀ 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 ਹਾਂਜੀ, ਚੰਗੇ ਡੰਗਰ ਦਾ ਵਾਧਾ ਜੀ।
ਬਿਲਕੁਲ ਬਿਲਕੁਲ। ਆਉਣ ਨੂੰ ਬੜੀ ਆਉਣ ਵੇਖੋ ਕਰਾ ਦੇ।
ਠੀਕ ਆ, ਬੰਦ ਬੰਦ ਹਾਂਜੀ, ਦੇ ਦੋ ਜਿੰਨੇ ਦੀ ਝੋਟੀ, ਕੋਈ ਗੱਲ ਨਹੀਂ ਸੰਦੀਪ ਸਿੰਘ ਜੀ, ਕੋਈ ਗੱਲ ਨਹੀਂ, ਜਿੰਨੇ ਦੀ ਝੋਟੀ ਦੇ ਦਾਂਗੇ, ਕੋਈ ਗੱਲ ਨਹੀਂ।
ਹਾਂਜੀ, ਦੱਸ ਦਿਓ।
ਮੁੱਲ ਤੇ ਇਹਦਾ ਸਵਾ ਕਰਦੇ ਆ ਜੀ।
ਅੱਛਾ,
ਹਾਂਜੀ, ਤੇ ਪੰਜ ਛੋੜ 1.20 ਦੀ ਦੇ ਦਾਂਗੇ, 1.20 ਦੇ ਦਾਂਗੇ।
1 20
ਬਾਕੀ ਆਏ ਗਏ ਤਾਂ ਹਜ਼ਾਰ ਖੰਡ ਮਾਨ ਹੋਰ ਕਰਾਂਗੇ, ਕੋਈ ਗੱਲ ਨਹੀਂ ਹੈ।
ਕਰਦੀ ਹੈ ਫੌਜ ਨਾਲ ਹੀ ਲਪੇਟ ਦਈਏ ਆਪਾਂ।
ਚਲੋ ਇੱਕ 18 ਦੀ ਹੋ ਗਈ ਫਿਰ, ਕੋਈ ਗੱਲ ਨਹੀਂ, ਹੁਣੇ ਨਿਬੇੜ ਦਿਓ, ਇੱਕ 18 ਦੀ ਹੋ ਗਈ।
ਚਲੋ ਜਾਣ ਦਿਓ 18 ਦੀ, ਜਾਣ ਦਿਓ।
ਹਾਂ, ਇੱਕ 18 ਦੀ ਝੋਟੀ ਤਾਂ ਇਹੋ ਜਿਹੀ ਆਪਾਂ 40 40 ਨੂੰ ਵੇਚਦੇ ਰਹੇ ਆ, ਪਰ ਰੱਬ ਨੇ ਦਿੱਤੀ ਆ ਥੋੜੀ ਦੇਣ ਲੈਂਦੀ ਕਰਕੇ।
ਮਾਰਾ ਫੌਜ ਦੀ ਗੱਲ ਕੀ, 18
ਜਦੋਂ ਇਹ ਪੂਰੀ ਬੱਤਰ ਚ ਆ ਗਈ ਝੋਟੀ, ਇਹ 1.40 ਦੀ ਵਿਕਣੀ ਹੈ, ਜਿਹਦੇ ਕੋਲ ਮਰਜ਼ੀ ਪੁੱਛ ਲੈ।
18 ਰਹਿਣ ਦੀ, 15 ਹੀ ਜਾਣ ਦੀ।
ਉਹ ਤੇਰਾ ਭਲਾ ਹੋ ਜਾਏ, ਨਾ ਕਰੇ, ਜਾਣ ਦੇ ਹੁਣ ਜਦ ਕਹਿ ਜੇ ਕਹਤਾ ਸੰਦੀਪ ਸਿੰਘ ਨੇ ਜਾਣ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਿਹੜੀ ਗੱਲ, ਮਹਾਰਾਜ ਨੇ ਬੜਾ ਕੁਝ ਦਿੱਤਾ ਵਾ, ਪਰਮੇਸ਼ਰ ਨੇ ਬੜਾ ਕੁਝ ਦਿੱਤਾ ਜੀ।
ਜਾਣ ਜਾਣ ਜਾਣ। ਇਹ ਦੇ ਵੇਲਾ ਫੌਜ ਸਾਹਿਬ ਕਿੱਡਾ ਜਾਨ। ਚੱਲਣ ਦੋ ਕਰੋ, ਆਣ ਦੋ ਕਰੋ। ਆ ਜਾਓ, ਆ ਜਾ ਮੇਰਾ ਵੀਰ, ਇੱਧਰ ਆ ਜਾ।
ਉਹ ਵੀ ਬਿਲਕੁਲ ਜੈਡ ਬਲੈਕ ਜੀ, ਦੂਜਾ ਸੂਆ ਗੱਭਣ, ਇਹ ਵੀ ਗੱਭਣ, ਇਹ ਵੀ ਸਰਸੇ ਦੀ।
ਗੱਪਣਾ ਇਹ ਵੀ ਸਸਤੇ ਦੀ। ਵਾਹ ਜੀ ਵਾਹ,
ਇਹ ਚਾਰ ਆਈਆਂ ਜੀ, ਇੱਕ ਇੱਕ ਵਿੱਚੋਂ ਵੇਖੀ ਆ, ਤਿੰਨ ਆਪਾਂ ਵੀ ਬਦੋ ਬਦੀ ਰੱਖਿਆ, ਵੀਡੀਓ ਪਾਉਣੀ ਆ।
ਬਸ ਠੀਕ ਆ। ਨਹੀਂ, ਇਹ ਵੀ ਖੋਲ ਮੇਰਾ ਵੀਰ, ਖੋਲ।
ਅੱਜ ਰਹਿਣ ਦੇ ਵੇਖੋ ਥਣ ਕਿੱਦਾਂ ਦਾ, ਸੁੰਬੇ ਵਾਲਾ ਥਣ ਕਿੱਦਾਂ ਗਿੱਠਾਂ ਤੇ ਲੱਗਾ ਵੇਖੋ।
ਐ ਥਬੂ ਐ ਥੱਲੇ ਥੱਲੇ ਮੜਾ ਰੱਖ।
ਵੇਖੋ ਜਿੱਦਾਂ ਕਲੀਆਂ ਹੁੰਦੀਆਂ, ਵੇਖੋ ਨਾੜਾਂ ਦੁੱਧ ਵਾਲੀਆਂ ਕਿੰਨੀਆਂ ਕਿੰਨੀਆਂ, ਮਹਾਰਾਜ ਦੀ ਕਿਰਪਾ ਨਾਲ।
ਆਹਾ, ਵਾਹ ਵਾਹ। ਨਹੀਂ, ਚੰਗੀ ਚੰਗੀ ਝੋਟੀ ਆ, ਪਰ ਜੈਡ ਬਲੈਕ ਕਾਲੀ ਸ਼ਾਹ, ਕਾਲੀ ਸ਼ਾਹ ਝੋਟੀ।
ਹਾਂਜੀ, ਬਿਲਕੁਲ ਜੈਡ ਬਲੈਕ ਵੇਖੋ ਜੀ, ਜੈਡ ਬਲੈਕ।
ਤੇ ਵੇਖਣ ਮੂੰਹ ਮਤ ਖਾਓ ਕਰਾ ਦੇ।
ਹਾਂਜੀ, ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖੋ ਕਿੱਦਾਂ ਹੈ ਸਰੀਰ ਰੱਬ ਨੇ ਸੋਹਣਾ।
ਇਹ ਫੌਜੀ ਸਾਹਿਬ ਤੇ ਮਾਲੀਏ, ਜਦੋਂ ਮਰਜ਼ੀ ਆਓ, 5 6 10 ਝੋਟੀਆਂ ਮਿਲਣਗੀਆਂ, ਕੋਈ ਚੱਕਰ ਨਹੀਂ।
ਹਾਂਜੀ, ਬਿਲਕੁਲ ਬਿਲਕੁਲ, ਮਾਲ ਚੰਗਾ ਲੈਣਾ ਜੀ, ਮਾਲ ਚੰਗਾ ਲੈਣਾ, ਚੰਗਾ ਮਿਲਣਾ।
ਖਾਲੀ ਨਹੀਂ ਮੋੜਾਂਗੇ ਤੁਸੀਂ, ਪਰ ਫੌਜੀ ਦਾ ਅੱਜ ਦਾ ਧੰਨ ਧੰਨ ਕਰਾਈ ਹੈ ਨਾ ਤੁਸੀਂ।
ਹਾਂਜੀ, ਇਹ ਧੰਨ ਧੰਨ ਮਹਾਰਾਜ ਕਰਾਉਂਦਾ ਜੀ, ਆਪਾਂ ਕਿਤੇ ਕਰਾਉਣ ਵਾਲੇ, ਮਹਾਰਾਜ ਕਰਾਊਗਾ, ਮਹਾਰਾਜ ਕਰਾਵੇ ਫਿਰ ਹੁੰਦੀ ਆ ਜੀ।
ਹਾਂ ਹਾਂ, ਅੱਜ ਤੁਸੀਂ ਹਾਂਜੀ ਹਾਂ,
ਲੰਗਰ ਚੰਗਾ ਲਾਵਾਂਗੇ ਤੇ ਕੋਈ ਸੋਭਾ ਕਰੂਗਾ, ਕੋਈ ਖੜੂਗਾ, ਕੋਈ ਯਾਦ ਕਰੂਗਾ, ਚਾਰ ਪੀਊਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਯਾਰ ਯਾਰ ਕਰੋ, ਯਾਰ ਕਰੋ।
ਦੇਖੋ ਕਿੱਦਾਂ ਦਾ ਥਣ ਵਿਰਲਾਂ ਤੇ ਲੱਗਾ, ਐ ਸੰਭੇ ਵਾਲਾ ਥਣ ਵੇਖੋ ਕਿੱਦਾਂ ਦਾ ਲੱਗਾ।
ਤੋਰੋ ਤੋਰੋ ਮੇਰੇ ਵੀਰ। ਦੇਖੋ ਅਜੇ ਨੀਲੀ ਪਈਆਂ ਅੱਜ ਨਾ, ਕੁਆਲਿਟੀ ਆ ਝੋਟੀਆਂ।
ਹਾਂ, ਦਿਨ ਹਫਤਾ ਜੀ, ਹਫਤਾ ਝੋਟੀ ਲੈ ਜੂਗੀ ਇਹ।
ਹਫਤਾ ਲੈ ਨਾ ਝੋਟੀ ਨੇ।
ਹਾਂਜੀ, ਇੱਕ ਹਫਤਾ ਲੈ ਜੂ।
ਬਸ ਠੀਕ ਆ। ਆਂਦ ਆਂਦ ਲਿਆਓ, ਬੰਨੋ ਜੀ। ਹਾਂਜੀ ਫੌਜੀ ਸਾਹਿਬ, ਫਿਰ
ਦੇ ਦੋ ਸੰਦੀਪ ਸਿੰਘ ਜਿੰਨੇ ਦੀ ਝੋਟੀ, ਕੋਈ ਗੱਲ ਨਹੀਂ, ਝੋਟੀ ਤੇ ਬਹੁਤ ਚੰਗੀ ਆ। ਬਾਕੀ ਕੋਈ ਨਹੀਂ, ਭਾ ਨਾ ਆਪਾਂ ਲਈ ਤੇ ਭਾ ਨਾ ਦੇ ਦੇਣੀ ਆ।
ਭਾਣ ਵਾਲੇ, ਭਾਣ ਵਾਲੇ
ਹਾਂਜੀ, 1.10 ਦੀ ਦੇ ਦਾਂਗੇ ਝੋਟੀ ਐਂਡ, ਕੋਈ ਗੱਲ ਨਹੀਂ, ਹੋਰ ਆਏਗਾ ਤਾਂ ਮਾਣ ਤਾਣ ਕਰ ਦਾਂਗੇ 2-4 ਹਜ਼ਾਰ, ਕਿਹੜੀ ਗੱਲ ਹੈ, ਕੋਈ ਗੱਲ ਨਹੀਂ।
ਐਂਡ
ਇੱਕ ਪੰਜ ਦੀ ਹੋ ਗਈ, ਇੱਕ ਪੰਜ ਦੀ, ਠੀਕ ਹੈ ਜੀ, ਇੱਕ ਪੰਜ ਦੀ ਹੋ ਗਈ।
ਚਲੋ ਜਾਣ ਦਿਓ, ਇੱਕ ਪੰਜ ਜਾਣ ਦਿਓ। ਚਲੋ ਬਿਲਕੁਲ ਬਿਲਕੁਲ।
ਦੁੱਧ ਇਹ ਵੀ 14 ਪਲੱਸ ਚਵਾਊਗੀ, ਮਤਲਬ ਹਰਿਆਣੇ ਦੀ ਆ, 14 ਪਲੱਸ ਚਵਾਊਗੀ।
ਚਲੋ
ਹਾਂ, ਤੇਰਾ ਭਲਾ ਹੋ ਜੇ, ਤੇਰਾ ਭਲਾ ਹੋ ਜੇ।
ਦੋ ਹੀ ਹੋਰ ਜਾਣ ਦਿਓ, ਇੱਕ ਤਿੰਨ ਦੀ ਹੋ ਗਈ, ਜਾਣ ਦਿਓ, ਦੋ ਹੀ। ਆ ਜਾਓ। ਕੋਈ
ਇਹ ਆ ਜੀ ਨੀਲੀ, ਇਹ ਸੂਈ ਸੂਈ ਜੀ, ਇਹ ਨੀਲੀ ਸੂਈ ਆ।
ਉਹਦਾ ਹੀ ਗੱਭਣਾ ਕਿ ਸੂਈ ਆ ਇਹ ਨੀਲੀ?
ਇੱਧਰ ਆ ਮੁੰਡਿਆ, ਸੂਈ ਆ ਜੀ, ਇਹ ਪਰਸੋਂ ਦੀ, ਤਿੰਨਾਂ ਦਿਨਾਂ ਦੀ ਸੂਈ ਆ।
ਹਾਂ ਚਲੋ ਨਹੀਂ।
10 ਕਿਲੋ ਬੋਲੀ ਆ, 10 ਕਿਲੋ ਝੋਟੀ ਕੋ ਬੋਲੀ ਆ।
ਅੱਛਾ, ਆ ਲੇਵਾ ਵੇਖੋ ਮੈਂ ਦਾ ਥੱਲੇ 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 ਮਾਰ।
ਹਾਂਜੀ, ਵੇਖੋ ਕਿੱਦਾਂ ਫੁੱਟ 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 ਦੇ ਥਣ ਲੱਗਾ, ਵੇਖੋ ਜੀ। ਹਾਂਜੀ, ਬਹੁਤ ਲੇਵੇ ਵਾਲੀ ਆ।
ਆਹਾ, ਚੁਆਈ ਆ ਬੰਬ।
ਉਹ ਬੱਚਾ ਵੇਖੋ, ਨਾੜੂ ਉਸੇ ਤਰ੍ਹਾਂ ਨਾਲ ਵਿਖਾਓ ਜੀ ਬੱਚਾ।
ਕੱਟੀ ਕੱਟੀ ਆ ਕੱਟਾ।
ਅੱਜ ਤੀਜੇ ਦਿਨ ਦਾ ਕੱਟਾ ਵਾ ਇਹਦੇ ਮਗਰ, ਇਹਦੇ ਮਗਰ ਕੱਟਾ ਵਾ, ਤੀਜੇ ਦਿਨ ਦਾ ਸੂਆ ਵਾ।
ਖੋਲ ਭਰਾ ਮੇਰਾ, ਇਹ ਵੀ ਖੋਲ, ਆ ਜਾ ਕਰ।
ਖੋਲ ਜੀ, ਪਿਓਰ ਨੀਲੀ ਐ, ਅੱਖਾਂ ਵੇਖੋ ਬਿੱਲੀਆਂ ਕੱਢੇ।
ਪਿਓਰ ਨੀਲੀ, ਵੇਖੋ ਲੇਵਾ। ਉਹਦੇ ਦੁੱਧ ਕਿੰਨਾ?
ਦੁੱਧ ਦੇ ਕੋਈ 10 ਲੀਟਰ ਬੋਲੀ।
ਪੱਕਾ ਹੀ ਬੋਲਾ ਹੀ ਲੰਮੀ ਤੋਂ
ਹਾਂ, ਬੋਲਾ ਦੁੱਧ 16 ਤੋਂ ਪਲੱਸ ਚਵਾਊਗੀ। ਅੱਜ ਦੁੱਧ ਜਿਹੜਾ ਇਹਦੇ ਕੋਲ 10 ਬੋਲੀ ਸਾਫ ਕੀਤੀ ਹੈ, ਲੋਕਾਂ ਦੇ ਦੁੱਧ ਬਣੇ ਗਿਆ ਜੀ।
ਬਸ। ਆਹਾ, ਨਹੀਂ ਨਹੀਂ, ਠੀਕ ਆ, ਮੈਂ ਵੀ ਚੰਗੀ ਫਿਰ ਮੁੱਦਾ ਨੀਲੀ ਦਾ ਚੱਡੇ ਦੋਵੇਂ ਪਾਸੇ ਨਿਸ਼ਾਨ ਆ ਚੱਡੇ, ਸਾਰੇ ਨਿਸ਼ਾਨ, ਸਾਰੇ ਸਾਰੇ ਨਿਸ਼ਾਨ, ਸਾਰੇ ਨਿਸ਼ਾਨ।
ਹਾਂਜੀ ਹਾਂਜੀ ਹਾਂਜੀ, ਨੀਲੀ ਦਾ ਬੜਾ ਆਪਾਂ ਨੂੰ ਸ਼ੌਕ, ਮੈਂ ਕਦੀ ਪਾਉਣੀ ਨੀਲੀ ਦੇ ਲੱਗੇ ਸਾਰੇ ਨਿਸ਼ਾਨ, ਫਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਨਿਸ਼ਾਨ ਨੀਲੀ ਦੇ ਜੀ। ਹਾਂਜੀ, ਬਾਕੀ ਬਹੁਤ ਭਾਗ ਵਾਲੀ ਮੈਂ ਜੇ ਸੂ ਲੱਗਾ ਵਾ ਫਿਰ ਵੀ ਇਹਨੂੰ ਪਰਵਾਹ ਨਹੀਂ, ਸੂ ਲੱਗਾ ਭਾਵੇਂ ਫਿਰ ਵੀ ਮੈਂ ਨਾ ਪੂਰਾ ਵੰਡ ਪੱਠਾ ਡੱਕਾ ਜੋ ਪਾਓਗੇ ਨੇ ਖਾਈ ਜਾਣਾ।
ਹਾਂਜੀ, ਵਾਹ, ਰੋਕ ਮੇਰਾ ਭਰਾ, ਰੋਕ।
ਰੋਕ ਰੋਕ ਬਈ ਰੋਕ, ਵੰਡਾਂ ਬਹੁਤ ਮੈਂ ਨੂੰ ਚੰਗੀਆਂ ਲੱਗੀਆਂ, ਨੀਰ ਵਾਲੀ ਆ, ਪਿਓਰ ਨੀਲੀ, 16 ਲੀਟਰ ਚਵਾਈ ਕਰਾ ਦੂਗੀ ਜੀ।
ਚੱਲ ਅੰਦਰ। ਪਿਓਰ ਨੀਲੀ ਆ, ਪਿਓਰ ਨੀਲੀ। ਅੱਛਾ, ਠੀਕ
ਹਾਂਜੀ, 16 ਲੀਟਰ ਚਵਾਈ ਕਰੂ, 10 ਇਹਨੇ 10 ਤੋਂ ਸਟਾਰਟ ਕੀਤਾ ਵਾ। ਆ ਵੇਖੋ, ਤੀਜੇ ਦਿਨ ਦਾ ਸੂਆ ਸਾਰਾ ਵੇਖੋ, ਗਿੱਲਾ ਨਾੜੂ ਵੇਖੋ ਬੱਚੇ ਦਾ।
ਇਹ। ਹਾਂ, ਗਿੱਲਾ, ਬਿਲਕੁਲ ਬਿਲਕੁਲ।
ਹਾਂਜੀ, ਵੇਖੋ ਗਿੱਲੇ ਨਾੜੂ ਤੇ ਆ, ਸਭ ਨਿਸ਼ਾਨੀਆਂ ਵੇਖੋ, ਸਿਰ ਤੋਂ ਲੈ ਕੇ ਪੈਰਾਂ ਤੱਕ ਸਭ ਨਿਸ਼ਾਨੀਆਂ ਮਹਾਰਾਜ ਨੇ ਦਿੱਤੀਆਂ ਵਾ।
ਹਾਂ,
ਤੇ ਦੂਜਾ ਸੂਆ
ਹਾਂਜੀ,
ਇੱਕ ਵੀਹ ਦੀ ਦੇ ਦਾਂਗੇ ਝੋਟੀ ਜੀ। ਉਹ ਮਾਲ ਮੈਂ ਬੜੀ ਚੰਗੀ ਆ, 16 ਲੀਟਰ ਵਾਲੀ ਆ। ਹੋਰ ਮਾਨਤਾਨ ਕਰ ਦਾਂਗੇ, ਮੈਂ ਦੇ ਦਾਂਗੇ, ਦਾ ਕੋਈ ਗੱਲ ਨਹੀਂ।
ਚਲੋ ਕਰ ਦੋ।
ਹਾਂਜੀ, ਇੱਕ 15 ਦੀ ਹੋ ਗਈ ਫਿਰ, ਕੋਈ ਗੱਲ ਨਹੀਂ।
ਮੈਂ ਇੱਕ ਦਸ ਦੀ ਕਰ ਦਈਏ।
ਉਹ ਤੇਰਾ ਭਲਾ ਹੋ ਜਾ ਤੇਰਾ, ਉਹ ਮਾਲ ਲਾਉਣਾ ਵੀਰ ਮਿਲਦਾ ਚਲੋ ਜਾਣ ਦੋ ਜੇ ਸੰਦੀਪ ਸਰ ਕਿਹਾ ਤੇ ਇੱਕ ਦਸ ਦੀ ਜਾਣ, ਕੋਈ ਗੱਲ ਨਹੀਂ।
ਆਓ ਜਾਨ, ਆ ਜਾਓ ਆ ਜਾਓ ਆ ਜਾਓ, ਆ ਜਾਓ। ਇੱਕ ਦਸ ਦੀ ਜਾਣ ਦੋ, ਇੱਧਰ ਆ ਜਾਣ ਦੋ ਕਰਾਂ ਦੀ। ਇੱਥੇ ਰੇਟ ਵੇਖੋ ਕੋਈ ਸਕਦਾ ਰੇਟ ਰੇਟ ਲਾ ਕੇ।
ਦੀਪਕ ਸਾਹਿਬ, ਹਾਂ, ਇਹ ਵੀ ਨੀਲੀ ਰਾਵੀ ਜੇ ਸੂਈ, ਇਹ ਵੀ ਪਰਸੋਂ ਦੀ।
ਆ ਵੇਖ ਵੇਖੋ,
ਇਹਦਾ ਉਹ ਕੱਟੀ ਏਦਾਂ ਬੱਚਾ ਇੱਧਰ ਕੇ ਮਾਰ ਕੇ ਚੱਕ ਦਾ ਪਤਾ ਇਹਦਾ ਆਹ ਬੱਚਾ ਜੀ ਵੇਖੋ, ਨਾੜੂ ਬਿਲਕੁਲ ਨਾਲ।
ਬੰਨੂ ਬੰਨੂ ਵੇਖੋ, ਆ ਕੱਟੀ ਆ ਗਈ ਮਗਰ,
ਆਹ ਵੇਖੋ ਕੱਟੀ ਮਗਰ, ਜਿੱਦਾਂ ਦੀ ਝੋਟੀ ਉਸੇ ਤਰ੍ਹਾਂ ਦੀ ਕੱਟੀ।
ਕੱਟੀ ਆ ਗਈ। ਅੱਖਾਂ ਹੈ ਨਹੀਂ ਪਰ ਇੰਨੀਆਂ, ਹਨਾ ਜੀ?
ਹਾਂਜੀ, ਆਹ ਵੇਖੋ, ਅੱਖਾਂ ਥੋੜਾ ਜਿਹਾ ਘੱਟ ਆ, ਹੈਗੀਆਂ ਅੱਖਾਂ ਥੋੜਾ ਘੱਟ ਆ।
ਹਾਂ, ਅੱਖਾਂ ਹੈ ਨਹੀਂ, ਬਾਕੀ ਨਿਸ਼ਾਨੀਆਂ ਆ ਗਈਆਂ, ਅੱਖਾਂ ਹੈ ਨਹੀਂ।
ਹਾਂਜੀ, ਬਾਕੀ ਚਵਾਈ ਵਧੀਆ ਬਿਲਕੁਲ।
ਤੋਰ ਤੋਰ ਭਰਾ ਮੇਰਾ, ਵੇਖ, ਇਹ ਵੀ ਮੈਂ ਚੰਗੀ ਆ, ਵੇਖੋ।
ਹਾਂਜੀ, ਬਿਲਕੁਲ ਚੰਗੀ ਕੱਟੀ, ਦੋ ਮਈਆਂ ਜੀ, ਇੱਕ ਆਫਰ ਨਾਲ ਕੱਟੀ ਇੱਧਰ ਦੀ, ਹਾਂ, ਨਾਲ ਕੱਟੀ ਆ ਗਈ, ਦੋ ਮਈਆਂ ਆਫਰ।
ਹਾਂ, ਚਲੋ, ਕੱਟੀ ਕੱਟੀ ਆ ਗਈ ਨਾਲ, ਕੱਟੀ ਆ ਗਈ। ਹਾਂ, ਆਫਰ ਆਫਰ
ਹਾਂਜੀ ਹਾਂਜੀ, ਪੈਸੇ ਇੱਕ ਦੇ ਮੱਝਾਂ ਦੋ।
ਦੋ।
ਹਾਂ, ਫਿਰ ਇੱਕ ਦੇ ਲਾਉਂਗੇ ਮੱਝਾਂ ਦੋ। ਕੱਟੀ ਬੜੀ ਤੇਜ਼ ਆ ਜੀ। ਖਿੱਚ ਖਿੱਚ ਕੋਈ ਨਹੀਂ ਡਰਦੀ, ਕੁਛ ਨਹੀਂ ਡਰਦੀ, ਕੋਈ ਗੱਲ ਨਹੀਂ, ਖਿੱਚ ਲੈ। ਪਰਲੇ ਬੰਨੇ ਬੋਲਣਾ, ਪਰਲੇ ਬੰਨੇ ਬੋਲਣਾ। ਚੱਲ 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 ਜੀ ਦੀ।
ਵੇਖੋ ਜਰਾ ਜੀ।
ਇਹ ਵੀ ਪਰਸੋਂ ਦੀ ਸੂਈ ਆ ਜੀ, ਇਹ ਤੋਂ 9 ਲੀਟਰ ਬੋਲੀ ਆ, 9 ਲੀਟਰ ਜੇ ਸਾਫ ਹੀ ਕੀਤੀ ਆ, 9 ਲੀਟਰ ਬੋਲੀ ਇਹਦੇ ਕੋਲ।
ਹਾਂਜੀ, ਹਾਂ ਹਾਂ ਹਾਂ, 9 ਲੀਟਰ ਬੋਲਾ ਹੀ ਹੈ ਜੀ। ਹਾਂਜੀ, ਪਰ ਮੈਂ ਹੀ ਕਰਦੀ ਆ ਬੰਬ ਹੀ ਪੀਸ ਆ ਬੰਬ।
ਹਾਂਜੀ, ਬਿਲਕੁਲ ਤਾਜ਼ੀ ਹੈ ਜੀ, ਗਿੱਲਾ ਨਾੜੂ ਆ।
ਲਿਆ ਵੀ ਸਾਈ ਨਾਲ।
ਇਹ ਫੌਜੀ ਸਾਹਿਬ ਤਿੰਮ ਵਾਲੀ ਇਹ ਅੱਜ ਤਾਂ ਫੌਜੀ ਸਾਹਿਬ ਜੋ ਮਰਜ਼ੀ ਆ ਅੱਜ ਹੈ ਜੀ, ਅੱਜ ਖੁਸ਼ ਕਰ ਦੋ ਫਿਰ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ। ਇਹ ਚਲੋ ਖੁਸ਼ ਮਹਾਰਾਜ ਕਰਨ ਵਾਲਾ ਜੀ, ਵੇਖੋ ਜੀ, ਪਰਮੇਸ਼ਰ ਖੁਸ਼ ਕਰੇ ਫੇਰ ਹੀ ਹੋ ਸਕਦਾ ਜੀ।
ਹਾਂ ਨਹੀਂ, ਅੱਜ ਫੌਜੀ ਸਾਹਿਬ ਅੱਜ ਅਸੀਂ
ਪਰਮੇਸ਼ਰ ਹਰ ਇੱਕ ਨੂੰ ਖੁਸ਼ ਕਰੇ ਜੀ।
ਰੋਟੀ ਹਾਜ਼ਮ ਹੋ ਗਈ ਅੱਜ।
ਹਾਂਜੀ ਹਾਂਜੀ, ਮਹਾਰਾਜ ਖੁਸ਼ ਕਰਨ ਵਾਲਾ। ਹਾਂਜੀ ਪਰਮੇਸ਼ਰ ਜੀ।
ਹਾਂਜੀ,
ਦੇ ਦੋ ਜਿੰਨੇ ਸੰਦੀਪ ਸਿੰਘ ਝੋਟੀ ਆ, 95 ਦੀ ਦੇ ਦਾਂਗੇ, 95 ਦੀ।
ਹੋਰ ਜਾਣ ਦੋ ਫੌਜੀ ਸਾਹਿਬ,
ਹੋਰ ਜਾਣ ਦਾ ਕੋਈ ਨਹੀਂ, 90 ਦੀ ਹੋ ਗਈ, ਹੋਰ ਕੀ ਆ।
85 ਦੀ ਐਂਡ।
ਉਹ ਤੇਰਾ ਭਲਾ ਹੋ ਜਾਏ ਤੇਰਾ, ਲੱਭਦਾ ਨਹੀਂ ਕੋ ਮਾਲ ਮਹਿੰਗਾ ਹੋਣਾ ਹੀ।
ਜਾਣ ਦੋ, ਜਾਣ ਦੋ ਫੌਜੀ ਸਾਹਿਬ, ਜਾਣ ਦੋ 85,000 ਦੀ।
ਜਾਂ ਜਾਣ ਦਾ ਕੋਈ ਗੱਲ ਨਹੀਂ, ਜੇ ਸੰਦੀਪ ਸਿੰਘ ਨੇ ਕਹਿ 85 ਦੀ ਹੋ ਗਈ, ਕੋਈ ਗੱਲ ਨਹੀਂ। ਮਾਲ ਲੱਭਦਾ ਨਹੀਂ, ਮੈਂ ਬਹੁਤ ਚੰਗੀ ਆ, ਹੋ ਗਈ 85।
ਚਲੋ ਜਾਣ ਦੋ, ਆ ਜਾਓ।
ਜਦੋਂ ਨੇ ਕਹਿਤਾ,
85 ਦੀ ਹੋ ਗਈ। ਮੈਨੂੰ ਪਹਿਲਾਂ ਫੌਜ ਦਾ 85 ਦੇ ਮਾਨਤਾਨ ਕਰ ਦੇਣਾ।
ਜਦੋਂ ਨੇ ਭਰਾ ਨੇ ਕਹਿ ਤਾ 85 ਜੋ ਮਾਨਤਾਨ ਕਰ ਦਾਂਗੇ, ਹਜ਼ਾਰ ਹੋਰ, ਹਜ਼ਾਰ ਛੋੜ।
80 ਦੀ ਜਾਣ ਦੀਏ, ਉਹ ਜਾਣ ਦੇ 80 ਦੀ, ਜਾਣ ਦੀਏ, ਜਾਣ ਦੇ 80 ਦੀ, ਜਾਣ ਦੇ ਫੌਜ ਦਾ, ਉਹ ਜਾਣ ਦੋ, 80 ਦੀ ਹੋ ਗਈ, ਜਾਣ ਦੋ, ਕੋਈ ਜਾਣ ਦੋ।
ਉਹ ਨਹੀਂ, ਤੇਰਾ ਭਲਾ ਨਹੀਂ, ਉਹ ਨਹੀਂ ਨਹੀਂ ਗੁਰਗਾ ਲੱਭਦਾ ਨਹੀਂ, ਨਹੀਂ ਨਹੀਂ ਨਹੀਂ, ਉਹ ਗੁਰਗਾ, ਉਹ ਤੇਰਾ ਭਲਾ ਜਾ ਕੇ ਹੋ ਗਈ 80 ਦੀ, ਜਿਹਨੇ ਕਹਿ ਤਾ 80 ਦੀ ਹੋ ਗਈ, ਕੋਈ ਗੱਲ ਨਹੀਂ।
ਗਾਂ ਆ ਗਈ, ਗਾਂ ਵੇਖੋ ਕਿੱਡੀ ਵੱਡੀ ਆ, ਵੇਲ ਵੇਖੋ ਗਾਂ ਦੀ ਕਿੱਡੀ
ਆ ਗਾਂ ਆ ਗਈ ਗਾਂ। ਹਾਂਜੀ, ਗਾਂ ਇਹਦਾ ਦੂਜਾ ਸੂਆ ਜੋ ਸ਼ਾਹੀ ਗਾਂ, ਬਹੁਤ ਠੰਡੀ ਤੀਰੀ, ਇਦਾਂ ਬਾਜੋ ਥੱਲੇ ਕੋਈ ਪਰਵਾਹ ਨਹੀਂ, ਬਹੁਤ ਸੀਲ ਠੰਡੀ ਜੀ, ਆਪਣੇ ਕੋਲ ਡਰਦੀ ਆ, ਬਹੁਤ ਸੀਲ ਠੰਡੀ ਆ ਵੀ ਤੁਹਾਨੂੰ ਵੇਖੋ
ਐ, ਸੀਲ ਠੰਡੀ। ਬਸ ਖੋਲੋ ਫਿਰ, ਖੋਲੋ ਖੋਲੋ ਖੋਲੋ। ਲੋ ਗਾਂ ਵੀ ਪੂਰੀ ਵੱਡੀ ਆ, ਮਈਆਂ ਜਿੱਡੀ ਗਾਂ ਲਈ ਫਿਰਦੇ ਆ।
ਪੂਰੀ ਵੱਡੀ ਵਾਝਾ ਥਣ, ਵਾਝਾ ਥਣ ਵੇਖੋ ਲੱਗਾ, ਐਡੀ ਐਡੀ ਮੋਟੀ, 20 ਕਿਲੋ ਚਵਾਈ ਕਰਾਊਗੀ, 20 ਕਿਲੋ ਦੁੱਧ ਚਵਾਈ ਕਰਾਊਗੀ, ਜਿਹੜਾ ਹਫਤਾ ਲੈਂਦੀ ਆ।
ਹਾਂਜੀ, ਬੱਲੇ ਬੱਲੇ, ਆ ਚੱਲ ਵੇਖੋ
ਸਹੀ ਹੈ ਵੀ ਇੱਕ ਹਫਤਾ ਲਊਗੀ।
ਵੈਰ ਕਰੀਆ ਹਫਤਾ ਲੈ। ਹਾਂ
ਧੀਰੇ ਧੀਰੇ ਧੀਰੇ, ਸਹੀ ਹੈ, ਸਹੀ ਹੈ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਗਾਂ ਵਾ, ਕੋਈ ਨੀ,
ਆਮ ਲਾ ਲਓ, ਖਿੱਚ ਲਾ, ਖਿੱਚ ਲਾ, ਭਾਗੀ ਤੋਂ ਲਿਆ ਇਹਨੂੰ।
ਕੋਈ ਗੱਲ ਨੀ,
ਡਰ ਗਈ ਕੈਮਰੇ ਤੋਂ ਡਰ ਗਈ, ਕੋਈ ਨਹੀਂ, ਲਿਆ ਲਿਆ ਲਿਆ।
ਆ ਜਾ, ਆ ਜਾ, ਕੋਈ ਨੀ, ਆ ਜਾ, ਲਿਆ ਲੈ, ਕੋਈ ਨੀ, ਕੁਛ ਨੀ ਹੁੰਦਾ ਬਾਈ, ਤੂੰ ਜਾ ਮੜਾ
ਜੱਟ ਨੂੰ ਕਿਹੜਾ ਜੱਟ ਨੂੰ ਨਾਲ ਜਾਵਾਂਗਾ, ਲਿਆ ਲਿਆ। ਉਹ ਡਰ ਗਈ, ਕੈਮਰੇ ਤੋਂ ਡਰ ਗਈ ਆ, ਕੋਈ ਗੱਲ ਨਹੀਂ, ਲਿਆ ਲਿਆ।
ਕੈਮਰੇ ਘਰ ਭੱਜ
ਡਰ ਜਾਂਦੇ ਕਈ ਡੰਗਰ, ਡਰ ਜਾਂਦੇ ਆ।
ਆ ਜਾ, ਆ ਜਾ, ਡਰ ਜਾਣਾ, ਕੋਈ ਚੱਕਰ ਨਹੀਂ, ਇਹ ਚੱਲੀ ਜਾਂਦਾ।
ਲਿਆ ਲਿਆ, ਕੋਈ ਹਾਂਜੀ ਹਾਂ, ਕੈਮਰੇ ਤੋਂ ਡਰ ਗਈ, ਉਦਾਂ ਨਹੀਂ, ਉਦਾਂ ਬੜੀ ਸੀਲ ਠੰਡੀ।
ਤਿੱਖੇ ਕਰਨ ਵਾਲੀ ਗਾਂ ਨੇ, ਡਰਨ ਵਾਲਾ ਹੈਗਾ ਨਹੀਂ ਇਹਦੇ,
ਹਾਂਜੀ ਹਾਂਜੀ ਹਾਂ। ਉਹ ਮੱਝਾਂ ਬਾਹਰ ਬੰਨੀਆਂ, ਉਹਦਾ ਕਰਕੇ ਵੀ ਜਾਂਦੀ ਹੈ ਬਾਹਰ।
ਕੋਈ ਚੱਕਰ ਨਹੀਂ, ਇਹ ਚੱਲਦਾ।
ਕੋਈ ਨੀ, ਆਰਾਮ ਨਾਲ ਸਹੀ ਜਰਾ ਇੱਥੇ ਲਾ ਲਾ, ਇੱਥੇ ਖੜਾ ਲਾਗੋ ਫੜ ਲਈ ਜੀ।
ਇੱਥੇ ਖੜਾ, ਇੱਥੇ ਖੜਾ ਕਰ ਬੰਦਾ ਕੋਈ ਜਰਾ। ਹਾਂ ਚੱਲ ਕੋਈ, ਤੂੰ ਲੈ ਕੇ ਜਾ, ਉੱਥੇ ਵਿਖਾਣੇ ਆ, ਉੱਥੇ ਲੈ ਜਾ, ਉੱਥੇ ਲੈ ਜਾ।
ਰੋਕ ਰੋਕ, ਚਲ ਕੋਈ ਨਹੀਂ, ਲੈ ਜਾ ਉੱਥੇ, ਲੈ ਜਾ, ਲੈ ਜਾ ਉੱਥੇ, ਲੈ ਜਾ, ਕੋਈ ਗੱਲ ਨਹੀਂ।
ਸ਼ੰਭੂ ਦਿਖਾ ਦੇ, ਚੰਗੇ ਨਾੜਾ ਨੂੜਾ ਖਾ ਦੇ।
ਖਾ ਲਓ ਵੀ, ਖਾ ਲਓ। ਵਾਹ, ਖਾ ਲਓ ਕਿ ਬਹੁਤ ਸਾਫ ਸੁਥਰੀ ਹੈ, ਗਿੱਠਾਂ ਦੇ ਥਾਣੇ ਨੂੰ ਲੱਗਾ ਜੀ।
ਹਾਂ ਹਾਂ ਹਾਂ, ਵੇਖੋ
ਡੰਗਰ ਆਪਾਂ ਮਾੜਾ ਨਹੀਂ ਦਿੰਦੇ, ਗਾਂ ਕਦੇ ਕਦੇ ਲੈਂਦੇ, ਲੈਣੀ ਚੰਗੀ, ਮਾੜੇ ਡੰਗਰ ਦਾ ਨਹੀਂ ਫਾਇਦਾ, ਜੇ ਚੰਗਾ ਲੈਣਾ ਚੰਗਾ ਆਪਾਂ ਡੰਗਰ ਐਂਡ ਪੀਸ ਤੇ ਕੋਈ ਗੱਲ ਨਹੀਂ।
ਮਾੜਾ ਇਹ ਦਾ ਫੌਜੀ ਸਾਹਿਬ ਐਂਡ ਪੀਸ ਹੀ ਆ ਫੌਜੀ ਸਾਹਿਬ, ਆਪਾਂ ਬੋਲਣਾ ਹੀ ਨਹੀਂ।
ਇਹ 65,000 ਦੀ ਦੇ ਦਾਂਗੇ ਗਾਂ, ਹੋਰ ਮਾਨਤਾਨ ਕਰ ਦਾਂਗੇ ਆਏਗਾ ਇਹਦਾ, ਕੋਈ ਗੱਲ ਹੀ ਨਹੀਂ।
ਦੱਸ ਦੋ ਫਿਰ ਹੁਣੇ ਐਂਡ, ਆਪਾਂ ਬੋਲਣਾ ਹੀ ਨਹੀਂ।
ਚਲੋ 60 ਦੀ ਹੋ ਗਈ, ਕੋਈ ਗੱਲ ਨਹੀਂ, 60।
55 ਦੀ ਐਂਡ
ਉਹ ਤੇਰਾ ਭਲਾ ਹੋ ਜਾਏ ਤੇਰਾ।
ਫੌਜੀ ਸਾਹਿਬ, ਮੈਨੂੰ ਬੋਲਣਾ ਹੀ ਪੈਂਦਾ ਫਿਰ।
ਉਹ ਚੱਲ ਕੋਈ ਨਹੀਂ, ਫਿਰ ਕੋਈ ਸੰਦੀਪ ਸਰ ਨੇ ਕਿਹਾ ਤਾਂ ਹੋ ਗਈ, 55 ਦੀ, ਕੋਈ ਗੱਲ ਨਹੀਂ।
ਜਾਣ ਦੋ 55,000 ਦੀ, ਚਲੋ ਕੋਈ ਗੱਲ ਨਹੀਂ।
ਹਾਂ, 55 200 ਛੋਟ 55 ਦੀ।
ਬਾਕੀ ਫੌਜੀ ਸਾਹਿਬ ਅੱਜ ਰੇਟ ਕਮੈਂਟਾਂ ਦੱਸਿਆ ਮੇਰਾ ਵੀਰ, ਅੱਜ ਬਿਲਕੁਲ ਸਹੀ ਰੇਟ ਆ।
ਨਹੀਂ, ਰੇਟ ਬਿਲਕੁਲ ਬਾਅਦ ਪਾਉਣੇ ਆਪਾਂ। ਹਾਂਜੀ, ਸਹੀ ਰੇਟ ਪਾਵਾਂਗੇ, ਵੇਖੋ ਬੇਈਮਾਨ ਵੇਖਣਾ ਜੀ।
ਹਾਂ ਵੇਖੋ ਵੇ ਫੌਜੀ ਸਾਹਿਬ, ਪਤਾ ਗੱਲ ਕੀ ਆ, ਲਓ
ਆਪਾਂ ਸਹੀ ਲੈਂਦੇ ਆ, ਦੇਣਾ ਵੀ ਸਹੀ ਆ। ਇਹ ਨਹੀਂ ਕਿਸੇ ਨੂੰ ਹੱਕ ਦੀ ਰੋਟੀ ਖਾਣੀ ਆ, ਥੋੜੀ ਖਾ ਲਾਂਗੇ, ਰੱਬ ਰੋਜ਼ ਦੇਈ ਜਾਂਦਾ ਵਾ।
ਬਸ ਬਸ ਦੇਈ ਜਾਂਦਾ,
ਕਿਹੜੀ ਗੱਲ ਪਰਮੇਸ਼ਰ ਨੇ ਦੇਣਾ ਜੀ, ਉਹਨੇ ਸਭ ਨੂੰ ਦੇਣਾ, ਉਹਨੇ ਦੇਣਾ ਤਾਂ ਪਰਮੇਸ਼ਰ ਨੇ ਆ।
ਬਸ ਦੇਈ ਜਾਂਦਾ, ਬਸ।
ਬਸ।
ਰੋਟੀ ਖਾਓ, ਹੱਕ ਦੀ ਖਾਓ।
ਹਾਂ ਬਾਜੀ, ਬਿਲਕੁਲ ਬਿਲਕੁਲ, ਉਹ ਚਾਹੀਦਾ ਜੀ।
ਇਹ ਗੱਲ ਆ, ਡੰਗਰ ਚੰਗਾ ਦਿਓ, ਕਿਸੇ ਨੂੰ ਮਾੜਾ ਨਾ ਦਿਓ। ਹਾਂ, ਡੰਗਰ ਚੰਗਾ ਹੋਊਗਾ।
ਬਾਕੀ ਆ ਨਾ ਭਾਈ ਇੱਥੇ ਆਏ ਜੇ, ਚੈੱਕ ਕਰਕੇ ਲੈ ਕੇ ਜਾਓ ਨਾ ਫੌਜੀ ਸਾਹਿਬ।
ਚੈੱਕ ਕਰ, ਇੱਥੇ ਆਓ, ਚਵਾਈ ਕਰੋ ਦੋ ਟਾਈਮ। ਜੇ ਕਹਿੰਦੇ ਰਾਤ ਵੀ ਰਹਿਣਾ, ਰਾਤ ਰਹੋ, ਸੌਣ ਬਹਿਣ ਨੂੰ ਥਾਂ ਮਹਾਰਾਜ ਨੇ ਬੜਾ ਕੁਝ ਦਿੱਤਾ।
ਬਾਕੀ ਫੌਜੀ ਸਾਹਿਬ ਬੈਠੇ ਆ। ਹਾਂ,
ਪ੍ਰਸ਼ਾਦਾ ਪਾਣੀ ਛਕਾਵਾਂਗੇ, ਜੋ ਜਲ ਪਾਣੀ ਬੰਦਾ ਛਕਦਾ ਛਕਾਵਾਂਗੇ।
ਸ਼ਿਕਾਵਾਂਗੇ।
ਭਾਵੇਂ 2 ਦਿਨ ਆ ਕੇ ਰਹੋ, ਇੱਥੇ ਆ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਗੱਲ ਨਹੀਂ।
ਚਲੋ
ਬਾਕੀ ਜਿਹੜੀਆਂ ਮਈਆਂ ਗੱਭਣਾਂ, ਇਹਨਾਂ ਦੀ ਪਿੱਛੇ ਦੀ ਥਣਾਂ ਦੀ ਮੇਰੀ ਗਰੰਟੀ ਹੋਊਗੀ। ਕੋਈ ਮੈਂ ਇਹਨਾਂ ਦੇ ਕਿਸੇ ਦੇ ਘਰ ਜਾ ਕੇ ਪਿੱਛਾ ਮਾਰੇ, ਥਣ ਪੂਰ ਮਾਰੇ, ਛਿੱਟਾ ਘੱਟ ਨਿਕਲੇ, ਉਹ ਸਾਡੀ ਗਰੰਟੀ।
ਤਾਂ ਠੀਕ,
ਬਾਕੀ ਇੱਥੇ ਕਹਿੰਦੇ ਹੋਣਾ, ਇੱਥੇ ਆਪਣੀ ਤਸੱਲੀ ਕਰਕੇ ਇੱਥੇ ਲੈ ਜਾਓ। ਜਿਹੜੀ ਦੂਜੀਆਂ ਮਈਆਂ ਉਹਨਾਂ ਦੀ ਚਵਾਈ ਕਰਨੀ, ਚਵਾਈ ਕਰਕੇ ਲੈ ਜਾਓ। ਜੇ ਸਾਡੀ ਗਰੰਟੀ ਤੇ ਜਾਣੀ, ਸਾਡੀ ਤੇ ਅਸੀਂ ਦੇਵਾਂਗੇ।
ਚਲੋ
ਆਪਣੀ ਗਰੰਟੀ ਤੇ ਘੱਲਣਾ, ਕੋਈ ਗੱਲ ਨਹੀਂ।
ਨੰਬਰ ਬੋਲੋ ਫੌਜੀ ਸਾਹਿਬ।
98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਮੇਰੇ ਵੀਰ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।